ਫੈਡਰਲ ਅ, ਜਿਹੜੀ ਸਰਕਾਰ ਆ, ਉਹਨਾਂ ਨੇ ਜਿਹੜਾ ਉਹ ਦੱਸਿਆ ਵੀ ਉਹਨਾਂ ਨੇ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਜਿਹੜਾ ਲੋਨ ਆ, ਪੈਲੀਸੇਡਸ ਕਰਕੇ ਜਿਹੜਾ ਨਿਊਕਲੀਅਰ ਪਲਾਂਟ ਆ ਉਸ ਦੇ ਵਿੱਚ ਉਹ ਦੇਣਗੇ। ਮਿਸ਼ੀਗਨ ਦੇ ਵਿੱਚ ਇਹ ਨਿਊਕਲੀਅਰ ਪਲਾਂਟ ਆ ਅ, ਜਿਸ ਦੇ ਵਿੱਚ ਬਿਦਲ- ਬਿਜਲੀ ਦਾ ਉਤਪਾਦਨ ਜਿਹੜਾ ਆ ਉਹ ਹੁਣ ਕੀਤਾ ਜਾਊਗਾ। ਕਹਿੰਦੇ ਵੀ ਇਸ ਦੇ ਨਾਲ ਨਾਲ ਇੱਕ ਪੁਆਇੰਟ ਤਿੰਨ ਬਿਲੀਅਨ ਦੀਆਂ ਜਿਹੜੀਆਂ ਸਬਸਿਡੀਜ਼ ਆ ਉਹ ਵੀ ਦਿੱਤੀਆਂ ਜਾਣਗੀਆਂ। ਇਸ ਟਾਈਮ ਟੈਕ ਖੇਤਰ ਦੇ ਵਿੱਚ ਜਿੱਥੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੇ ਪੂਰਾ ਜ਼ੋਰ ਫੜਿਆ ਆ, ਜਿਸ ਨੂੰ ਚਲਾਉਣ ਦੇ ਲਈ ਇਵੈਂਚੁਅਲੀ ਐਨਰਜੀ ਹੀ ਲੱਗਦੀ ਆ, ਉਹ ਅ, ਉਸ ਦੀ ਖਾਤਰ ਜਿਹੜੇ ਨਿਊਕਲੀਅਰ ਪਲਾਂਟਸ ਆ ਉਹਨਾਂ ਨੂੰ ਚਾਲੂ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅ, ਇੱਕ ਦੋ ਵੀਕ ਪਹਿਲਾਂ ਮਾਈਕਰੋਸਾਫਟ ਨੇ ਥ੍ਰੀ ਮਾਈਲ ਆਈਲੈਂਡ ਦੇ ਵਿੱਚ ਜਿਹੜਾ ਨਿਊਕਲੀਅਰ ਪਲਾਂਟ ਆ ਉਹ ਇੱਕ ਐਨਰਜੀ ਕੰਪਨੀ ਦੇ ਨਾਲ ਸਮਝੌਤਾ ਕਰਕੇ ਉਸ ਨੂੰ ਮੁੜ ਚਾਲੂ ਕਰਨ ਦੀ ਗੱਲ ਕੀਤੀ ਸੀ, ਤਾਂ ਜੋ ਉਹ ਆਪਣੇ ਅ, ਅ, ਜਿਹੜੇ ਡਾਟਾ ਸੈਂਟਰਸ ਆ ਉਹਨਾਂ ਨੂੰ ਬਿਜਲੀ ਜਿਹੜੀ ਉੱਥੋਂ ਦੇ ਸਕਣ। ਸੋ ਫੈਡਰਲ ਅਧਿਕਾਰੀਆਂ ਨੇ ਫਾਈਨਲਾਈਜ਼ ਕਰ ਲਿਆ ਆ ਵੀ ਜਿਹੜਾ ਪੈਲੀਸੇਡਸ ਨਿਊਕਲੀਅਰ ਪਲਾਂਟ ਆ, ਜੋ ਕਿ ਸਾਊਥ ਵੈਸਟ ਮਿਸ਼ੀਗਨ ਦੇ ਵਿੱਚ ਪੈਂਦਾ ਆ, ਉਸ ਨੂੰ ਜਿਹੜਾ ਉਹ ਰੀਸਟਾਰਟ ਕੀਤਾ ਜਿਹੜਾ ਉਹ ਅ, ਜਾਊਗਾ। ਇਹਦਾ ਮਤਲਬ ਵੀ ਜਿਹੜੇ ਪਲਾਂਟ ਦੇ ਓਨਰ ਆ ਉਹ ਹੁਣ ਉੱਤੇ ਮਨੀ ਸਪੈਂਡ ਕਰ ਸਕਦੇ ਆ ਰਿਪੇਅਰ ਤੇ ਉਸ ਨੂੰ ਅਪਗ੍ਰੇਡ ਕਰਨ ਦੇ ਲਈ। U S D E A, Department of Energy ਤੇ ਡਿਪਾਰਟਮੈਂਟ ਆਫ ਐਗਰੀਕਲਚਰ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਅੱਜ ਇਸ ਦੇ ਜਿਹੜਾ ਉਹ ਬਾਰੇ ਵੀ ਦੋ ਜਿਹੜੇ ਰੂਰਲ ਪੇਂਡੂ ਜਿਹੜੇ ਇਲੈਕਟ੍ਰਿਕ ਕੋਆਪਰੇਟਿਵਸ ਆ ਉਹਨਾਂ ਨੂੰ ਸਾਂਝੇ ਤੌਰ ਦੇ ਉੱਤੇ ਇਹ ਅ, ਜਿਹੜੀ ਫੈਸਿਲਿਟੀ ਆ ਉਹ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੇ ਵਿੱਚ ਉਹ ਖਰੀਦਣਗੇ। ਅ, ਸੋ ਕਹਿੰਦੇ ਵੀ ਨੌਂ ਸਤੰਬਰ ਨੂੰ ਜਿਹੜੇ ਬ੍ਰਿਜ ਮਿਸ਼ੀਗਨ ਆ ਉਹਨਾਂ ਨੇ ਪਹਿਲੀ ਵਾਰੀ ਰਿਪੋਰਟ ਕੀਤਾ ਸੀਗਾ ਅ, ਇਸ ਜਿਹੜੀਆਂ ਗ੍ਰਾਂਟਸ ਆ ਉਸ ਦੇ ਜਿਹੜਾ ਉਹ ਬਾਬਤ। ਮਈ ਵੀਹ ਸੌ ਬਾਈ ਦੇ ਵਿੱਚ ਅਖੀਰਲੀ ਵਾਰ ਇਸ ਨੂੰ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀਗਾ ਅ, ਮਿਸ਼ੀਗਨ ਦੇ ਇਸ ਨਿਊਕਲੀਅਰ ਪਲਾਂਟ ਦੇ ਵਿੱਚ। ਉਸ ਟਾਈਮ ਦੇ ਉੱਤੇ ਕਹਿੰਦੇ ਵੀ ਦੌਰ ਚੱਲ ਰਿਹਾ ਸੀ ਸਾਰੇ ਪਾਸੇ ਮੁਲਕ ਦੇ ਵਿੱਚ, ਹੋਰ ਜਿਹੜੇ ਨਿਊਕਲੀਅਰ ਪਲਾਂਟ ਆ, ਪਰਮਾਣੂ ਸ਼ਕਤੀ ਨਾਲ ਚੱਲਣ ਵਾਲੇ ਅ, ਜਿਹੜੇ ਬਿਜਲੀ ਉਤਪਾਦਨ ਕੇਂਦਰ ਆ, ਉਹਨਾਂ ਨੂੰ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਸੀਗਾ। ਸੋ ਹੁਣ ਮੁੜ ਦੁਬਾਰਾ ਜਿਹੜੇ ਉਹ ਚਾਲੂ ਕੀਤੇ ਜਾ ਰਹੇ ਆ। ਸੋ ਹੋਪਫੁਲੀ ਜਿਹੜਾ California ਵਾਲਾ ਆ ਉਹ ਵੀ ਚਾਲੂ ਰਵੇ। ਨਿਊਕਲੀਅਰ ਐਨਰਜੀ ਨੂੰ ਲੈ ਕੇ ਰੌਲਾ ਤਾਂ ਪੈਂਦਾ ਰਹਿੰਦਾ ਆ, ਐਕਟਿਵਿਸਟ ਅਜੇ ਵੀ ਕਹਿੰਦੇ ਵੀ ਇਹ ਅਨਸੇਫ ਆ, ਪਰ ਜਿਹੜੀ ਗ੍ਰੀਨ ਐਨਰਜੀ ਦੀ ਇਹ ਗੱਲ ਕਰ ਰਹੇ ਆ, ਜਿੰਨੇ ਬਿਜਲੀ ਇਹਨਾਂ ਨੂੰ ਚਾਹੀਦੀ ਆ ਉਹਦੇ ਲਈ ਲੱਗਦਾ ਤੇ ਇਹੀ ਆ ਵੀ ਨਿਊਕਲੀਅਰ ਪਲਾਂਟਸ ਦਾ ਜਿਹੜਾ ਉਹ ਸਹਾਰਾ ਲੈਣਾ ਪਵੇਗਾ। ਤਰਵੰਜਾ ਸਾਲ ਪੁਰਾਣਾ ਇਹ ਜਿਹੜਾ ਓਵਰਆਲ ਨਿਊਕਲੀਅਰ ਪਾਵਰ ਪਲਾਂਟ ਆ। ਫੈਡਰਲ ਅ, ਜਿਹੜੀ ਸਰਕਾਰ ਆ ਉਹਨਾਂ ਨੇ ਜਿਹੜਾ ਉਹ ਦੱਸਿਆ ਵੀ ਉਹਨਾਂ ਨੇ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਜਿਹੜਾ ਲੋਨ ਆ ਪੈਲੀਸੇਡਸ ਕਰਕੇ ਜਿਹੜਾ ਨਿਊਕਲੀਅਰ ਪਲਾਂਟ ਆ ਉਸ ਦੇ ਵਿੱਚ ਉਹ ਦੇਣਗੇ। ਮਿਸ਼ੀਗਨ ਦੇ ਵਿੱਚ ਇਹ ਨਿਊਕਲੀਅਰ ਪਲਾਂਟ ਆ ਅ, ਜਿਸ ਦੇ ਵਿੱਚ ਬਿਦਲ- ਬਿਜਲੀ ਦਾ ਉਤਪਾਦਨ ਜਿਹੜਾ ਆ ਉਹ ਹੁਣ ਕੀਤਾ ਜਾਊਗਾ। ਕਹਿੰਦੇ ਵੀ ਇਸ ਦੇ ਨਾਲ ਨਾਲ ਇੱਕ ਪੁਆਇੰਟ ਤਿੰਨ ਬਿਲੀਅਨ ਦੀਆਂ ਜਿਹੜੀਆਂ ਸਬਸਿਡੀਜ਼ ਆ ਉਹ ਵੀ ਦਿੱਤੀਆਂ ਜਾਣਗੀਆਂ। ਇਸ ਟਾਈਮ ਟੈਕ ਖੇਤਰ ਦੇ ਵਿੱਚ ਜਿੱਥੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੇ ਪੂਰਾ ਜ਼ੋਰ ਫੜਿਆ ਆ, ਜਿਸ ਨੂੰ ਚਲਾਉਣ ਦੇ ਲਈ ਇਵੈਂਚੁਅਲੀ ਐਨਰਜੀ ਹੀ ਲੱਗਦੀ ਆ, ਉਹ ਅ, ਉਸ ਦੀ ਖਾਤਰ ਜਿਹੜੇ ਨਿਊਕਲੀਅਰ ਪਲਾਂਟਸ ਆ ਉਹਨਾਂ ਨੂੰ ਚਾਲੂ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਇੱਕ ਦੋ ਵੀਕ ਪਹਿਲਾਂ ਮਾਈਕਰੋਸਾਫਟ ਨੇ ਥ੍ਰੀ ਮਾਈਲ ਆਈਲੈਂਡ ਦੇ ਵਿੱਚ ਜਿਹੜਾ ਨਿਊਕਲੀਅਰ ਪਲਾਂਟ ਆ, ਉਹ ਇੱਕ ਐਨਰਜੀ ਕੰਪਨੀ ਦੇ ਨਾਲ ਸਮਝੌਤਾ ਕਰਕੇ ਉਸ ਨੂੰ ਮੁੜ ਚਾਲੂ ਕਰਨ ਦੀ ਗੱਲ ਕੀਤੀ ਸੀ, ਤਾਂ ਜੋ ਉਹ ਆਪਣੇ ਅ, ਅ, ਜਿਹੜੇ ਡਾਟਾ ਸੈਂਟਰਸ ਆ, ਉਹਨਾਂ ਨੂੰ ਬਿਜਲੀ ਜਿਹੜੀ ਉੱਥੋਂ ਦੇ ਸਕਣ। ਸੋ ਫੈਡਰਲ ਅਧਿਕਾਰੀਆਂ ਨੇ ਫਾਈਨਲਾਈਜ਼ ਕਰ ਲਿਆ ਆ ਵੀ ਜਿਹੜਾ ਪੈਲੀਸੇਡਸ ਨਿਊਕਲੀਅਰ ਪਲਾਂਟ ਆ, ਜੋ ਕਿ ਸਾਊਥ ਵੈਸਟ ਮਿਸ਼ੀਗਨ ਦੇ ਵਿੱਚ ਪੈਂਦਾ ਆ, ਉਸ ਨੂੰ ਜਿਹੜਾ ਉਹ ਰੀਸਟਾਰਟ ਕੀਤਾ ਜਿਹੜਾ ਉਹ ਅ, ਜਾਊਗਾ। ਇਹਦਾ ਮਤਲਬ ਵੀ ਜਿਹੜੇ ਪਲਾਂਟ ਦੇ ਓਨਰ ਆ, ਉਹ ਹੁਣ ਉੱਤੇ ਮਨੀ ਸਪੈਂਡ ਕਰ ਸਕਦੇ ਆ ਰਿਪੇਅਰ ਤੇ ਉਸ ਨੂੰ ਅਪਗ੍ਰੇਡ ਕਰਨ ਦੇ ਲਈ। U S D E A, Department of Energy ਤੇ ਡਿਪਾਰਟਮੈਂਟ ਆਫ ਐਗਰੀਕਲਚਰ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਅੱਜ ਇਸ ਦੇ ਜਿਹੜਾ ਉਹ ਬਾਰੇ ਵੀ ਦੋ ਜਿਹੜੇ ਰੂਰਲ ਪੇਂਡੂ ਜਿਹੜੇ ਇਲੈਕਟ੍ਰਿਕ ਕੋਆਪਰੇਟਿਵਸ ਆ, ਉਹਨਾਂ ਨੂੰ ਸਾਂਝੇ ਤੌਰ ਦੇ ਉੱਤੇ ਇਹ ਅ, ਜਿਹੜੀ ਫੈਸਿਲਿਟੀ ਆ, ਉਹ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੇ ਵਿੱਚ ਉਹ ਖਰੀਦਣਗੇ। ਅ, ਸੋ ਕਹਿੰਦੇ ਵੀ ਨੌਂ ਸਤੰਬਰ ਨੂੰ ਜਿਹੜੇ ਬ੍ਰਿਜ ਮਿਸ਼ੀਗਨ ਆ, ਉਹਨਾਂ ਨੇ ਪਹਿਲੀ ਵਾਰੀ ਰਿਪੋਰਟ ਕੀਤਾ ਸੀਗਾ ਅ, ਇਸ ਜਿਹੜੀਆਂ ਗ੍ਰਾਂਟਸ ਆ ਉਸ ਦੇ ਜਿਹੜਾ ਉਹ ਬਾਬਤ। ਮਈ ਵੀਹ ਸੌ ਬਾਈ ਦੇ ਵਿੱਚ ਅਖੀਰਲੀ ਵਾਰ ਇਸ ਨੂੰ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀਗਾ ਅ, ਮਿਸ਼ੀਗਨ ਦੇ ਇਸ ਨਿਊਕਲੀਅਰ ਪਲਾਂਟ ਦੇ ਵਿੱਚ। ਉਸ ਟਾਈਮ ਦੇ ਉੱਤੇ ਕਹਿੰਦੇ ਵੀ ਦੌਰ ਚੱਲ ਰਿਹਾ ਸੀ ਸਾਰੇ ਪਾਸੇ ਮੁਲਕ ਦੇ ਵਿੱਚ, ਹੋਰ ਜਿਹੜੇ ਨਿਊਕਲੀਅਰ ਪਲਾਂਟ ਆ, ਪਰਮਾਣੂ ਸ਼ਕਤੀ ਨਾਲ ਚੱਲਣ ਵਾਲੇ ਅ, ਜਿਹੜੇ ਬਿਜਲੀ ਉਤਪਾਦਨ ਕੇਂਦਰ ਆ, ਉਹਨਾਂ ਨੂੰ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਸੀਗਾ। ਸੋ ਹੁਣ ਮੁੜ ਦੁਬਾਰਾ ਜਿਹੜੇ ਉਹ ਚਾਲੂ ਕੀਤੇ ਜਾ ਰਹੇ ਆ। ਸੋ ਹੋਪਫੁਲੀ ਜਿਹੜਾ California ਵਾਲਾ ਆ, ਉਹ ਵੀ ਚਾਲੂ ਰਵੇ। ਨਿਊਕਲੀਅਰ ਐਨਰਜੀ ਨੂੰ ਲੈ ਕੇ ਰੌਲਾ ਤਾਂ ਪੈਂਦਾ ਰਹਿੰਦਾ ਆ, ਐਕਟਿਵਿਸਟ ਅਜੇ ਵੀ ਕਹਿੰਦੇ ਵੀ ਇਹ ਅਨਸੇਫ ਆ, ਪਰ ਜਿਹੜੀ ਗ੍ਰੀਨ ਐਨਰਜੀ ਦੀ ਇਹ ਗੱਲ ਕਰ ਰਹੇ ਆ, ਜਿੰਨੇ ਬਿਜਲੀ ਇਹਨਾਂ ਨੂੰ ਚਾਹੀਦੀ ਆ, ਉਹਦੇ ਲਈ ਲੱਗਦਾ ਤੇ ਇਹੀ ਆ ਵੀ ਨਿਊਕਲੀਅਰ ਪਲਾਂਟਸ ਦਾ ਜਿਹੜਾ ਉਹ ਸਹਾਰਾ ਲੈਣਾ ਪਵੇਗਾ। ਤਰਵੰਜਾ ਸਾਲ ਪੁਰਾਣਾ ਇਹ ਜਿਹੜਾ ਓਵਰਆਲ ਨਿਊਕਲੀਅਰ ਪਾਵਰ ਪਲਾਂਟ ਆ।